ਇੱਕ ਸਿੱਖ ਨੌਜਵਾਨ ਨੂੰ ਕਾਰ ਸਵਾਰ ਕੁਝ ਨੌਜਵਾਨਾਂ ਦੇ ਵੱਲੋਂ ਕਾਰ ਦੇ ਬੋਨਟ ਦੇ ਉੱਤੇ ਲਟਕਾਇਆ ਗਿਆ, ਜਿਸ ਦੀ C C T V video ਵੀ ਸਾਹਮਣੇ ਆਈ ਹੈ। ਤੁਹਾਨੂੰ C C T V ਤਸਵੀਰਾਂ ਦਿਖਾਉਂਦੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਕਾਰ ਦੇ ਵਿੱਚ ਸਵਾਰ ਨੇ ਦੋ ਨੌਜਵਾਨ ਅਤੇ ਇਹਨਾਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਨੂੰ ਕਾਰ ਦੇ ਬੋਨਟ ਤੇ ਲਟਕਾਇਆ ਗਿਆ ਅਤੇ ਦੂਰ ਤੱਕ ਘੜੀਸਿਆ ਗਿਆ। ਇਹ ਸਾਰੀ ਘਟਨਾ C C T V ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਨੇ C C T V ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਸਵਾਰ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਲੁੱਟ-ਖੋਹ ਦੀ ਕੋਸ਼ਿਸ਼ ਕੀਤੀ ਗਈ ਅਤੇ ਇਸੇ ਦੇ ਚਲਦੇ ਕਾਰ ਦੇ ਬੋਨਟ ਦੇ ਉੱਤੇ ਇਸ ਨੌਜਵਾਨ ਨੂੰ ਲਟਕਾਇਆ ਗਿਆ। ਸਿੱਖ ਨੌਜਵਾਨ ਜੋ ਕਿ ਸੜਕ ਕੰਢੇ ਖੜਾ ਸੀ, ਇਹਨਾਂ ਕਾਰ ਸਵਾਰ ਨੌਜਵਾਨਾਂ ਦੇ ਵੱਲੋਂ ਇਸ ਸਿੱਖ ਨੌਜਵਾਨ ਦੇ ਨਾਲ ਲੁੱਟ-ਖੋਹ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਇਸ ਨੂੰ ਟੱਕਰ ਮਾਰੀ ਗਈ ਤੇ ਇਸ ਦੀ ਸੋਨੇ ਦੀ ਚੈਨ ਲੁੱਟ ਕੇ ਉਹ ਕਾਰ ਦੇ ਵਿੱਚ ਬੈਠ ਗਏ। ਹਾਲਾਂਕਿ ਉਹਨਾਂ ਦੇ ਵੱਲੋਂ ਫੋਨ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਨੌਜਵਾਨ ਨੇ ਆਪਣਾ ਫੋਨ ਨਾ ਛੱਡਿਆ ਅਤੇ ਸੋਨੇ ਦੀ ਚੈਨ ਲੈ ਕੇ ਉਹ ਕਾਰ ਦੇ ਵਿੱਚ ਬੈਠ ਕੇ ਨੌਜਵਾਨ ਨੂੰ ਟੱਕਰ ਮਾਰ ਕੇ ਉੱਥੋਂ ਫਰਾਰ ਹੋ ਗਏ। ਪਰ ਜ਼ਖਮੀ ਹਾਲਤ ਦੇ ਵਿੱਚ ਆਪਣੇ ਮੋਟਰਸਾਈਕਲ ਦੇ ਉੱਤੇ ਇਸ ਸਿੱਖ ਨੌਜਵਾਨ ਨੇ ਇਹਨਾਂ ਦਾ ਪਿੱਛਾ ਕੀਤਾ ਅਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਇਸ ਨੂੰ ਗੱਡੀ ਦੇ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹ ਸਿੱਖ ਨੌਜਵਾਨ ਇਹਨਾਂ ਦਾ ਪਿੱਛਾ ਨਾ ਕਰੇ। ਇਸੇ ਦੌਰਾਨ ਜ਼ਖਮੀ ਹਾਲਤ ਦੇ ਵਿੱਚ ਜਦੋਂ ਪਿੱਛਾ ਕਰ ਰਿਹਾ ਸੀ ਸਿੱਖ ਨੌਜਵਾਨ ਇਹਨਾਂ ਕਾਰ ਸਵਾਰ ਨੌਜਵਾਨਾਂ ਦਾ, ਤਾਂ ਥੱਲੇ ਦੇਣ ਦੀ ਇਸ ਨੌਜਵਾਨ ਨੂੰ ਕੋਸ਼ਿਸ਼ ਕੀਤੀ ਗਈ, ਜਿਸ ਮਗਰੋਂ ਕਾਰ ਦੇ ਬੋਨਟ ਤੇ ਇਸ ਨੂੰ ਲਟਕਾਇਆ ਗਿਆ ਅਤੇ ਕਈ ਕਿਲੋਮੀਟਰ ਦੂਰ ਤੱਕ ਇਸ ਨੂੰ ਘੜੀਸਿਆ ਗਿਆ। ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਨੌਜਵਾਨ ਅ, ਜੇਰੇ ਇਲਾਜ ਹੈ। ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ ਹੈ। ਤੁਹਾਨੂੰ C C T V video ਵੀ ਦਿਖਾਉਂਦੇ ਹਾਂ ਅਤੇ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਉਹ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਤਰਨਜੀਤ ਸਿੰਘ ਹੈ। ਮੇਰਾ ਘਰ ਗੁਰੂ ਗੋਬਿੰਦ ਸਿੰਘ ਨਗਰ ਲਾਗੇ ਹੈ। ਮੈਂ ਟੂਰ ਐਂਡ ਟਰੈਵਲ ਦਾ ਕਰਦਾ ਕੰਮ ਅਤੇ ਆਪਣੇ ਮੈਂ ਦਫ਼ਤਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ। ਉੱਥੇ ਇੱਕ ਕਾਰ ਵਾਲੇ ਨੇ ਫੇਟ ਮਾਰੀ ਹੈ ਅਤੇ ਉੱਤੇ ਖੋਹ ਕੀਤੀ ਇਹਨਾਂ ਨੇ। ਮੇਰੀ ਚੈਨੀ ਵੀ ਲੈ ਗਏ ਹੈ, ਫੋਨ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ, ਫੋਨ ਫੜ ਲਿਆ ਮੈਂ। ਫਿਰ ਉਹਨਾਂ ਮਗਰ ਲਾਈ ਹੈ ਮੈਂ ਸਕੂਟੀ, ਉਹਨਾਂ ਨੂੰ ਚੌਂਕ 'ਚ ਜਾ ਕੇ ਘੇਰਿਆ ਚੱਕੀ ਪੁਲ ਦੇ ਲਾਗੇ।
ਕਿਹੜੀ ਜਗ੍ਹਾ ਹੋਇਆ ਹਾਦਸਾ?
ਇਹ ਚੱਕੀ ਪੁਲ ਦੇ ਲਾਗੇ। ਇਹਨਾਂ ਨੇ ਨਾ ਬਾਅਦ ਵਿੱਚ ਇਹਨਾਂ ਨੇ ਫੇਰ ਮੈਨੂੰ ਗੱਡੀ ਦੇ ਉੱਤੇ ਚੁੱਕ ਕੇ ਬੋਨਟ ਦੇ ਉੱਤੇ ਫਿਰ ਉਹ ਕਾਫੀ ਦੂਰ ਤੱਕ ਘੜੀਸਦੇ ਲੈ ਗਏ ਹੈ। ਉੱਥੋਂ ਉਹਨਾਂ ਨੇ ਸੁੱਟ ਤੇ ਫਿਰ ਇਹ ਭਜ ਉੱਥੋਂ ਗੱਡੀ ਭਜਾ ਕੇ ਲੈ ਗਏ ਹੈ।
ਕਿਹੜੀ ਗੱਡੀ?
ਇਹ ਗੱਡੀ ਡਿਜ਼ਾਇਰ ਗੱਡੀ ਹੈ, ਐਚ ਪੀ ਚਾਲੀ ਸੀ ਚੌਂਤੀ ਇਕੱਤੀ ਨੰਬਰ ਆ ਉਹਦਾ। ਵਾਈਟ ਕਲਰ ਦੀ ਗੱਡੀ ਹੈ। ਦੋ ਮੁੰਡੇ ਸੀਗੇ ਗੱਡੀ ਦੇ ਵਿੱਚ ਬੈਠੇ।
ਤੇ ਕੋਈ ਉਹਨਾਂ ਦੀ ਪਛਾਣ ਪਛੂਣ ਹੈ ਤੁਹਾਨੂੰ?
ਪਛਾਣ, ਹਾਂ, ਪਛਾਣ ਮੈਂ ਪੂਰੀ ਕਰ ਸਕਦਾ ਉਹਨਾਂ ਦੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਮੇਰੀ ਬਾਂਹ ਆ ਜੀ, ਬਾਂਹ ਦੇ ਲਾਗੇ ਆ ਅਤੇ ਲੱਤ ਦੇ ਲਾਗੇ ਆ ਜੀ। ਮੇਰੇ ਕੋਲ ਬਹੁਤ ਬੁਰਾ ਹਾਲ ਹੈ ਜੀ।
ਤੇ ਕੀ ਮੰਗ ਕੀ ਕਰਦੇ?
ਮੰਗ ਮੈਂ ਇਹੀ ਕਰਦਾ ਜੀ ਕਿ ਮੇਰੇ ਪੰਜ ਮਹੀਨੇ ਦੀ ਕੁੜੀ ਆ ਜੀ ਮੇਰੀ, ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ ਤੇ ਮੇਰੇ ਟੱਬਰ ਨੂੰ ਕਿਹਨੇ ਦੇਖਣਾ ਸੀਗਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ, ਪੁਲਿਸ ਪ੍ਰਸ਼ਾਸਨ ਤੋਂ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਦੀ ਗੱਡੀ ਉਹਨਾਂ ਨੂੰ ਵੀ ਲਿਆ ਜਾਵੇ ਅਤੇ ਜਿਹੜੇ ਦੋ ਮੁੰਡੇ ਸੀਗੇ ਜਿਹੜੇ ਚਲਾ ਰਹੇ ਸੀ ਉਹਨਾਂ ਨੂੰ ਵੀ ਫੜਿਆ ਜਾਵੇ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਇੱਕ ਸਾਨੂੰ ਨਾ ਕੱਲ੍ਹ ਕੰਪਲੇਂਟ ਰਿਸੀਵ ਹੋਈ ਕਿ ਦੋ ਸਵਿਫਟ ਦੋ ਲੜਕੇ ਇੱਕ ਸਵਿਫਟ ਕਾਰ 'ਤੇ ਆ ਰਹੇ ਸੀ, ਜਿਨ੍ਹਾਂ ਨੇ ਬਾਈਕ ਵਾਲੇ ਲੜਕੇ ਨੂੰ ਹਿੱਟ ਕੀਤਾ ਤੇ ਉਹਨੂੰ ਘਸੀਟਦੇ ਹੋਏ ਜੀ ਚੱਕੀ ਪੁਲ ਵਾਲੀ ਸਾਈਡ 'ਤੇ ਲੈ ਗਏ। ਤੇ ਇਹ ਸਾਨੂੰ ਕੰਪਲੇਂਟ ਰਿਸੀਵ ਹੋ ਚੁੱਕੀ ਹੈ ਤੇ ਅਸੀਂ ਮੁਦਈ ਦੀ ਸਟੇਟਮੈਂਟ ਲੈ ਕੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਫੈਕਟਸ ਵੈਰੀਫਾਈ ਕੀਤੇ ਜਾ ਰਹੇ ਨੇ।
ਲੜਕੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਉਹਨਾਂ ਸਨੈਚਿੰਗ ਵਗੈਰਾ ਵੀ ਕੀਤੀ ਗਈ ਹੈ, ਮੋਬਾਈਲ ਵਗੈਰਾ ਔਰ ਚੇਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ, ਇਦਾਂ ਦੀ ਗੱਲ ਕੋਈ ਸਾਹਮਣੇ ਆਈ, ਬਟ ਅਗਰ ਇਦਾਂ ਦੀ ਗੱਲ ਹੋ ਗਈ, ਉਹ ਫੈਕਟਸ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ।
ਤੁਸੀਂ ਦੇਖ ਰਹੇ ਹੋ Live Punjabi TV.